ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਅੱਜ ਇੱਕ ਸਵੀਪ ਵੈਨ ਨੂੰ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਨੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਵੈਨ ਦਾ ਮੁੱਖ ਉਦੇਸ਼ ਨਵੇਂ ਬਣੇ ਵੋਟਰਾਂ ਅਤੇ ਬਣਨ ਜਾ ਰਹੇ ਵੋਟਰਾਂ ਨੂੰ ਵੋਟ ਬਣਾਉਣ ਅਤੇ ਸੁਧਾਰ ਕਰਨ ਲਈ ਵੋਟਰ ਐਪ ਦੀ ਜਾਣਕਾਰੀ ਦਿੱਤੀ ਗਈ। ਇਹ ਵੈਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਸ਼ੁਰੂ ਹੋ ਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਗੁਰਾਇਆ, ਅੱਟਾ, ਮਨਸੂਰਪੁਰ, ਡੀਏਵੀ ਕਾਲਜ ਫਿਲੌਰ, ਬੜਾ ਪਿੰਡ ਤੋਂ ਹੁੰਦੀ ਹੋਈ ਵਾਪਸ ਗੁਰਾਇਆ ਪਹੁੰਚੀ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਿੰਦਰਪਾਲ ਸਿੰਘ, ਅਧਿਆਪਕ ਹਰਜੀਤ ਬਾਵਾ, ਨਿਰਪਾਲ ਸਿੰਘ, ਹਰਬੰਸ ਲਾਲ, ਕਪਲੇਸ਼ ਜੇਠੀ, ਮੈਡਮ ਗੀਤਾਂਜਲੀ, ਮੋਨਿਕਾ, ਅੰਜੂ, ਸਿਮਰਨਜੀਤ ਕੌਰ, ਸਵੀਟੀ, ਸਵਿਤਾ, ਨਰਿੰਦਰ ਕੌਰ, ਜਸਵੀਰ ਕੌਰ, ਕੁਲਦੀਪ ਕੌਰ ਅਤੇ ਹੋਰ ਮੌਜੂਦ ਸਨ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਵਿਖੇ ਇੱਕ ਸਵੀਪ ਵੈਨ ਜ਼ਿਲ੍ਹਾ ਅ, ਪ੍ਰਸ਼ਾਸਨ ਅਤੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈ ਸਵੀਪ ਵੈਨ ਜਿਹੜੀ ਹੈ ਅੱਜ ਰਵਾਨਾ ਹੋਈ ਹੈ। ਇਹ ਅੱਜ ਜਿਹੜੀ ਹੈ ਗੁਰਾਇਆ, ਉਸ ਤੋਂ ਬਾਅਦ ਇਹ ਅੱਟਾ, ਅੱਟੀ, ਮਨਸੂਰਪੁਰ, ਖਹਿਰਾ ਭੱਟੀਆਂ, ਡੀਏਵੀ ਕਾਲਜ, ਸ਼੍ਰੀ ਹਨੂਮੰਤ ਕਾਲਜ ਤੇ ਵੱਖ-ਵੱਖ ਸ਼ਹਿਰ ਦੇ ਫਿਲੌਰ ਦੇ ਇਲਾਕੇ ਤੇਂਗ ਇੱਧਰ ਦੀ ਹੁੰਦੇ ਹੋਏ ਮੁੜ ਕੇ ਗੁਰਾਇਆ ਵਿਖੇ ਆਏ। ਇਹ ਇਸ ਦੇ ਵਿੱਚ ਐਲ ਸੀ ਡੀਜ਼ ਲੱਗੀਆਂ ਨੇ, ਜਿਹੜੀਆਂ ਕਿ ਵੋਟਰਾਂ ਨੂੰ ਜਾਗਰੂਕ ਕਰ ਰਹੇ ਨੇ। ਨਾਲ ਨਾਲ ਦੇ ਈ ਵੀ ਐਮ ਮਸ਼ੀਨ ਬਾਰੇ ਵੀ ਹੈ ਇਹਦੇ ਵਿੱਚ ਜਾਣਕਾਰੀ, ਤੇ ਉਹ ਵੀ ਅਸੀਂ ਇਹ ਜਾਣਕਾਰੀ ਨਾਲ ਨਾਲ ਦਿੰਦੇ ਜਾਵਾਂਗੇ। ਤੇ ਮੈਨੂੰ ਆਸ ਹੈ ਕਿ ਜਿਹੜੇ ਯੰਗ ਵੋਟਰਸ ਨੇ, ਉਹ ਇਸ ਵਾਰ ਜਿਹੜੀਆਂ ਵੀਹ ਸੌ ਚੌਵੀ ਦੇ ਵਿੱਚ ਇਲੈਕਸ਼ਨਸ ਆ ਰਹੀਆਂ, ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਆਪਣੀਆਂ ਵੋਟਾਂ ਵੀ ਬਣਾਉਣਗੇ ਤੇ ਬਾਕੀਆਂ ਨੂੰ ਵੀ ਪ੍ਰੇਰਿਤ ਕਰਨਗੇ ਕਿ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਆਪਣੇ ਮਾਂ ਪਿਓ ਨੂੰ ਤੇ ਬਾਕੀਆਂ ਨੂੰ ਵੀ ਜਿਹੜੀ ਹੈ ਆਪਣੀ ਵੋਟਾਂ ਦੇ ਵਿੱਚ ਆਪਣਾ ਹਿੱਸਾ ਪਾਉਣ।